ਫਿਰੋਜ਼ਪੁਰ ਅੰਦਰ ਸਤਲੁਜ ਦਰਿਆ ਦਾ ਪੱਧਰ ਇੱਕ ਵਾਰ ਫਿਰ ਵੱਧ ਚੁੱਕਿਆ ਹੈ। ਲੋਕਾਂ ਦੇ ਘਰਾਂ ਤੱਕ ਪਾਣੀ ਜਿਹੜਾ ਉਹ ਪਹੁੰਚ ਚੁੱਕਿਆ। ਇਹ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿਸਾਨਾਂ ਦੀਆਂ ਫਸਲਾਂ ਪਾਣੀ ਕਾਰਨ ਡੁੱਬ ਚੁੱਕੀਆਂ ਹਨ। ਪਸ਼ੂਆਂ ਲਈ ਚਾਰਾ ਤੱਕ ਵੀ ਜਿਹੜਾ ਉਹ ਨਹੀਂ ਬਚਿਆ, ਜਿੱਥੇ ਪਾਣੀ ਦੇ ਪੱਧਰ ਨੇ ਮੁੜ ਕਿਸਾਨਾਂ ਦੀ ਚਿੰਤਾ ਜਿਹੜੀ ਆ ਉਹ ਵਧਾ ਕੇ ਰੱਖ ਦਿੱਤੀ ਆ। ਇੱਕ ਪਾਸੇ ਜਿੱਥੇ ਲੋਕਾਂ ਨੂੰ ਕੁਝ ਰਾਹਤ ਮਿਲਦੀ ਦਿਖਾਈ ਦੇ ਰਹੀ ਸੀ, ਉੱਥੇ ਹੀ ਮੁੜ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ ਹੈ। ਉੱਥੇ ਹੀ ਦੂਜੇ ਪਾਸੇ ਜ਼ਿਲ੍ਹਾ ਸੰਗਰੂਰ ਦੇ ਨੌਜਵਾਨ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਹਨ। ਇਹ ਨੌਜਵਾਨ ਮੱਕੀ ਦਾ ਅਚਾਰ ਜੋ ਪਸ਼ੂਆਂ ਦੇ ਚਾਰੇ ਵਾਸਤੇ ਹੈ, ਨਾਲ ਹੀ ਪੀਣ ਵਾਲੇ ਪਾਣੀ ਦੀਆਂ ਬੋਤਲਾਂ ਲੈ ਕੇ ਅਤੇ ਖਾਣ ਪੀਣ ਦਾ ਰਾਸ਼ਨ ਲੈ ਕੇ ਪਿੰਡ ਵਿੱਚ ਪਹੁੰਚੇ ਹਨ। ਤਾਂ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਬਾਪੂ ਜੀ, ਪਾਣੀ ਦਾ ਪੱਧਰ ਕਿਵੇਂ ਹੈ, ਵੱਧਦਾ ਪਿਆ ਜਾਂ ਕਿਵੇਂ ਹੈ ਜੀ?
ਪਾਣੀ ਤੇ ਵੱਧਦਾ ਹੀ ਪਿਆ ਜੀ।
ਤੇ ਫਸਲਾਂ ਫੁਸਲਾਂ ਕਿਵੇਂ ਹੈ ਇੱਧਰ ਜੀ?
ਫਸਲਾਂ ਤੇ ਕੁਛ ਨੀਵੀਆਂ ਥਾਵਾਂ ਵਾਲੀਆਂ ਮਾਰੀਆਂ, ਉੱਤੇ ਵਾਲੀ ਜਿਹੜੀ ਬੱਚੀਆਂ ਉਹ ਵੀ ਗੋਭ ਚ ਪਾਣੀ ਪੈ ਗਿਆ ਤੇ ਖਰਾਬ ਹੀ ਹੋਈਆਂ ਵਾ।
ਇਸ ਕਿਉਂਕਿ ਝੋਨੇ ਅੱਛਾ ਨਿਸਰ ਰਹੇ ਕਰਕੇ?
ਹਾਂਜੀ, ਨਿਸਰ ਰਹੇ ਕਰਕੇ।
ਇਹ ਨੁਕਸਾਨ ਤਾਂ ਫਿਰ ਕਹਿ ਸਕਦੇ ਸਾਰੇ ਝੋਨਿਆਂ ਦਾ ਹੋ ਗਿਆ ਜੀ।
ਨੁਕਸਾਨ ਤੇ ਸਾਰੇ, ਜੇ ਬੋਝ ਚ ਪਾਣੀ ਪੈ ਗਿਆ ਤਾਂ ਵੀ ਹੋ ਗਿਆ, ਤੇ ਜਿਹੜਾ ਨੀਵੇਂ ਥਾਂ ਤੇ ਮਰ ਹੀ ਗਿਆ।
ਹੂੰ ਹੂੰ ਤੇ ਅਸੀਂ ਗੱਲ ਕਰੀਏ ਕਿਵੇਂ ਫਿਰ ਮਾਲ ਡੰਗਰ ਦਾ ਪੱਠਾ ਦੱਥਿਆਂ ਦਾ ਕਿਵੇਂ ਹੁੰਦਾ ਹੈ?
ਮਾਲ ਡੰਗਰ ਦਾ ਪੱਠਿਆਂ ਦੇ ਥਾਂ ਤੇ ਔਖਾ ਹੀ ਹੈ।
ਅੱਛਾ ਜੀ।
ਇੱਥੇ ਇੱਕ ਆਈ ਸੀ ਸੰਸਥਾ, ਉਹਨਾਂ ਨੂੰ ਆਖਿਆ ਸੀ ਵੀ ਚਾਰੇ ਦਾ ਸਾਨੂੰ ਜ਼ਿਆਦਾ ਜ਼ਰੂਰੀ ਆ, ਦੂਜਾ ਬੰਦਾ ਤੇ ਚੱਲ ਜਾਂਦਾ ਵਕਤ ਤੇ ਮਾਲ ਦਾ ਔਖਾ।
ਮਾਲ ਡੰਗਰ ਦਾ ਔਖਾ ਹੋਇਆ।
ਹਾਂਜੀ, ਮਾਲ ਡੰਗਰ ਦਾ ਔਖਾ।
ਤੇ ਕੀ ਕੋਈ ਸਾਥ ਮਿਲ ਰਿਹਾ?
ਸਾਹ ਸੰਸਥਾ ਵਾਲੇ ਦੇ ਰਹੇ, ਸਰਕਾਰ ਨਹੀਂ ਕੋਈ ਦੇ ਰਹੀ।
ਅੱਛਾ ਜੀ। ਤੇ ਪਾਣੀ ਦਾ ਅਸੀਂ ਗੱਲ ਕਰੀਏ ਕੱਲ ਦਾ ਪਾਣੀ ਘਟ ਰਿਹਾ ਜਾਂ ਵੱਧ ਰਿਹਾ ਜੀ?
ਪਾਣੀ ਵੱਧ ਰਿਹਾ ਜੀ।
ਵੱਧ ਰਿਹਾ ਹੈਗਾ ਜੀ।
ਹਾਂਜੀ।
ਤੇ ਕੀ ਕੋਈ ਤੁਹਾਨੂੰ ਦੱਸਿਆ ਜਾ ਰਿਹਾ ਕਿ ਪਾਣੀ ਦਾ ਪੱਧਰ ਕੀ ਪਿੱਛੇ ਕੋਈ?
ਕੋਈ ਨਹੀਂ ਦੱਸਿਆ ਜਾ ਰਿਹਾ।
ਅੱਛਾ, ਕਿਹੜਾ ਪਿੰਡ ਕਿਹੜਾ ਆਪਣਾ ਜੀ?
ਧੀਰਾ ਘਰ ਆ।
ਕੀ ਨਾਮ ਕੀ ਹੈ ਜੀ?
ਬਲਵਿੰਦਰ ਸਿੰਘ।
ਚੇਅਰਮੈਨ ਸਾਹਿਬ, ਕੀ ਹਾਲਾਤ ਕੀ ਨੇ ਇੱਧਰ ਦੇ ਏਰੀਏ ਦੇ, ਕਿਵੇਂ ਪਾਣੀ ਦਾ ਪੱਧਰ ਕੀ ਹੈ ਜੀ?
ਜਿਹੜੇ ਪਾਣੀ ਦਾ ਪੱਧਰ ਆ ਜੀ, ਵੈਸੇ ਤਾਂ ਪਿਛਲੇ ਪੰਜ ਸੱਤ ਦਿਨਾਂ ਤੋਂ ਇਸ ਇਲਾਕੇ ਦੇ ਵਿੱਚ ਹੜ੍ਹ ਆਇਆ ਹੋਇਆ ਹੈ ਤੇ ਦੋ ਦਿਨ ਪਹਿਲਾਂ ਇੱਕ ਵਾਰ ਪਾਣੀ ਥੱਲੇ ਉਤਰ ਗਿਆ ਸੀ। ਬੀਤੇ ਕੱਲ੍ਹ ਤੋਂ ਪਾਣੀ ਫਿਰ ਉੱਪਰ ਚੜ੍ਹਦਾ ਆ ਰਿਹਾ ਹੈ, ਤਾਂ ਉਸੇ ਲੈਵਲ ਤੇ ਫਿਰ ਆ ਗਿਆ ਹੈ।
ਤੇ ਫਸਲਾਂ ਦੀ ਗੱਲ ਕਰੀਏ ਕਿ ਫਸਲਾਂ ਦਾ ਕੀ ਨੁਕਸਾਨ ਕੋਈ ਹੋ ਚੁੱਕਾ ਜਾਂ ਕਿਵੇਂ ਹੈ ਜੀ?
ਵੇਖੋ ਜੀ, ਜਿਹੜੀਆਂ ਤਾਂ ਫਸਲਾਂ ਬਿਲਕੁਲ ਤਿੰਨ ਚਾਰ ਦਿਨਾਂ ਤੋਂ ਡੁੱਬੀਆਂ ਨੇ, ਤੁਸੀਂ ਆ ਵੇਖ ਹੀ ਰਹੇ ਜੇ ਸਾਹਮਣੇ ਥੱਲੇ ਜਿਹੜੇ ਝੋਨਾ ਗੋਭ ਦੇ ਵਿੱਚ ਆ ਗਿਆ, ਉਹਦਾ ਨੁਕਸਾਨ ਹੋ ਜਾਏਗਾ। ਤਾਂ ਜਿਨ੍ਹਾਂ ਦੇ ਪੱਤੇ ਬਚੇ ਰਹੇ ਤੇ ਗੋਭ ਤੱਕ ਪਾਣੀ ਨਾ ਪਹੁੰਚਿਆ ਤਾਂ ਉਹ ਫਸਲਾਂ ਬਚ ਸਕਦੀਆਂ ਨੇ, ਪਰ ਫਿਰ ਵੀ ਉਹਨਾਂ ਦਾ ਵੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਨੁਕਸਾਨ ਹੋਣ ਦਾ ਖਦਸ਼ਾ ਹੈਗਾ।
ਤੇ ਚੇਅਰਮੈਨ ਸਾਹਿਬ, ਕੀ ਇਹਨਾਂ ਦੇ ਇਲਾਕੇ ਨਿਵਾਸੀਆਂ ਵਾਸਤੇ ਕੀ ਕੀਤਾ ਜਾ ਰਿਹਾ ਹੈ, ਗੱਲ ਕਰੀਏ ਪੰਜਾਬ ਸਰਕਾਰ ਵੱਲੋਂ?
ਦੇਖੋ ਜੀ, ਪੰਜਾਬ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਬੜੀ ਤਤਪਰ ਨੇ, ਨਜ਼ਰ ਰੱਖ ਰਹੇ ਨੇ ਸਾਰੇ ਹੀ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ। ਤੇ ਸਾਡੇ ਹਲਕਾ ਵਿਧਾਇਕ ਸਰਦਾਰ ਰਣਬੀਰ ਸਿੰਘ ਭੁੱਲਰ ਵੀ ਹਲਕਾ ਫਿਰੋਜ਼ਪੁਰ ਸ਼ਹਿਰ ਤੋਂ, ਮੈਂ ਵੀ ਉਹਨਾਂ ਦੇ ਨਾਲ ਬੀਤੇ ਚਾਰਾਂ ਪੰਜਾਂ ਦਿਨਾਂ ਤੋਂ ਸਾਰਾ ਜੋ ਬੰਡਾਲੇ ਤੋਂ ਲੈ ਕੇ ਕੁਤਬਦੀਨ ਵਾਲਾ ਤੇ ਧੀਰਾ ਘਾਰਾ, ਹੁਸੈਨੀ ਵਾਲੇ ਆਦਿ ਪਿੰਡਾਂ ਦਾ ਦੌਰਾ ਕਰਦੇ ਪਏ ਆ। ਤਾਂ ਅਸੀਂ ਪੰਜਾਬ ਸਰਕਾਰ ਵੱਲੋਂ ਜਿਹੜੀ ਸਹੂਲਤ ਮਿਲਦੀ ਆ, ਅੱਜ ਹੁਣ ਥੋੜ੍ਹੀ ਦੇਰ ਪਹਿਲਾਂ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਡੇ ਦੀਪ ਸ਼ਿਖਾ ਜੀ ਅਤੇ ਸਾਰੇ ਹੀ ਵਿਭਾਗ ਦੇ ਜਿੰਨੇ ਕਰਮਚਾਰੀ ਆ, ਜਿੰਨੇ ਅਫਸਰ ਨੇ, ਆ ਹੁਣੇ ਅੱਧਾ ਘੰਟਾ ਪਹਿਲਾਂ ਅਸੀਂ ਹਰਾ ਚਾਰਾ ਤੇ ਜਿਹੜਾ ਆਪਣਾ ਦੂਸਰਾ ਜਿਹੜਾ ਰਾਸ਼ਨ ਹੁੰਦਾ ਹੈ ਘਰਾਂ ਵਾਸਤੇ ਕਰਿਆਨੇ ਦਾ, ਉਹ ਵੰਡ ਕੇ ਹਟੇ ਆ ਤੇ ਹੋਰ ਵੀ ਆ ਰਿਹਾ। ਫੀਡ ਵਗੈਰਾ ਜਿਹੜੀ ਆ ਉਹ ਡਿਮਾਂਡ ਕੀਤੀ ਆ ਇਲਾਕੇ ਨੇ ਤੇ ਫੀਡ ਮੰਗਵਾ ਰਹੇ ਆ।
ਕੀ ਨਾਮ ਕੀ ਆਪਣਾ ਜੀ ਤੇ ਕੀ ਅਹੁਦਾ ਆਪਣਾ?
ਮੈਂ Balraj Singh Katora, chairman market committee ਅਤੇ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਆਮ ਆਦਮੀ ਪਾਰਟੀ।